ਸੋ ਮਿੰਟੂ ਜੀ, ਆਪਾਂ ਗੱਲ ਕਰ ਰਹੇ ਸੀ ਮਾਰਟਿਨ ਬਾਰੇ, ਦੱਸ ਦਿਓ ਥੋੜਾ ਜਿਹਾ ਮਾਰਟਿਨ ਕੌਣ ਹੈ ਭਾਈ, ਬੜੇ ਚਰਚੇ ਨੇ।
ਛਾਪੇ ਛਾਪੇ ਪਏ ਨੇ, ਲੁਧਿਆਣੇ ਤੱਕ ਈਡੀ ਨੇ ਛਾਪੇਮਾਰੀ ਕੀਤੀ ਹੈ।
ਹੂੰ ਹੂੰ
ਇਹ ਜਿਹੜਾ ਮਾਰਟਿਨ ਹੈ, Santiago Martin,
ਜੀ,
ਬੰਦਾ ਗਰੀਬ ਸੀਗਾ। ਚਲੋ ਮੈਂ ਤੁਹਾਨੂੰ ਦੱਸ ਦੇਣਾ, ਤੁਸੀਂ ਪੁੱਛਿਆ ਕਿ ਕੌਣ ਹੈ।
ਹਾਂਜੀ ਹਾਂਜੀ।
ਉਦੋਂ ਨਾ ਮਿਆਂਮਾਰ ਅੱਜ ਦਾ ਬਰਮਾ ਪਹਿਲਾਂ ਕਹਿੰਦੇ ਹੁੰਦੇ ਸੀ, ਤਾਂ ਹੀ ਇੱਕ ਨਾ ਕਹਾਵਤ ਬੋਲੀ ਜਾਂਦੀ ਸੀ, ਚਾਹੇ ਤੁਰ ਜਾ ਬਰਮਾ ਨੂੰ ਲੇਖ ਜਾਣਗੇ ਨਾਲੇ।
ਹੂੰ ਇਹ ਨਾਲੇ, ਬਿਲਕੁਲ ਜੀ।
ਉਦੋਂ ਲੋਕ ਤੁਸੀਂ ਦੇਖ ਲਓ ਕਿ ਬਰਮਾ 'ਚ ਕਮਾਈ ਕਰਨ ਜਾਂਦੇ ਹੁੰਦੇ ਸੀ।
ਹੂੰ
ਮਲਾਇਆ ਕਹਿੰਦੇ ਸੀ ਸ਼ਾਇਦ ਮਲੇਸ਼ੀਆ ਨੂੰ।
ਜੀ।
ਬਹੁਤ ਸਾਰੇ ਲੋਕ ਜਿਹੜੇ ਆ, ਸ਼ਾਇਦ ਜਸਵੰਤ ਕਮਲ ਵੀ ਉੱਥੇ ਰਹਿ ਕੇ ਆਏ ਨੇ, ਜੇ ਮੈਂ ਗਲਤ ਨਹੀਂ ਹੈ ਤੇ ਇਹਨਾਂ ਦੋਨਾਂ ਚੋਂ ਇੱਕ ਮੁਲਕ 'ਚ।
ਹੂੰ ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਇਹ ਉੱਥੇ ਦਿਹਾੜੀਆਂ ਕਰਦਾ ਸੀ, ਮਜ਼ਦੂਰੀ ਕਰਦਾ ਸੀ। ਉਸ ਤੋਂ ਬਾਅਦ ਇੱਕ ਚਾਹ ਦੀ ਦੁਕਾਨ ਤੇ ਆ ਕੇ ਕੰਮ ਕਰਦਾ ਹੈ।
ਹੂੰ
ਜਦ ਚਾਹ ਦੀ ਦੁਕਾਨ ਤੇ ਕੰਮ ਕਰਦਾ ਹੈ ਤੇ ਉਦੋਂ ਤੱਕ ਲਾਟਰੀ ਕਰੇਜ਼ ਜਿਹੜਾ ਸੀਗਾ ਨਾ ਬੜਾ ਹੋ ਗਿਆ।
ਜੀ।
ਇਸ ਬੰਦੇ ਦੇ ਦਿਮਾਗ 'ਚ ਇੱਕ ਆਈਡੀਆ ਆਇਆ ਕਿ ਕਿਉਂ ਨਾ ਲਾਟਰੀ ਦੀ ਦੁਕਾਨ ਮੈਂ ਖੋਲ੍ਹ ਲਵਾਂ।
ਹੂੰ
ਇਸਨੇ ਇੱਕ ਲਾਟਰੀ ਦੀ ਦੁਕਾਨ ਖੋਲ੍ਹੀ, ਫਿਰ ਪੰਜ ਹੋ ਗਈਆਂ ਸਾਹਿਬ, ਫਿਰ ਪੰਜੇ ਘਿਓ 'ਚ ਹੋ ਗਈਆਂ,
ਹੂੰ ਕੀ ਬਾਤ ਜੀ।
ਚੱਲ ਨਿਕਲੀ। ਮਤਲਬ ਕਿਸੇ ਕੀ ਗਾਡੀ ਨਹੀਂ ਆਪਾਂ ਕਹਿੰਦੇ ਚੱਲ ਨਿਕਲੀ ਯਾਰ, ਫਲਾਣੇ ਦੀ ਗੱਡੀ ਚੱਲ ਨਿਕਲੀ ਆ, ਇਹਦੀ ਗੱਡੀ ਚੱਲ ਨਿਕਲੀ ਸਾਹਿਬ।
ਹੂੰ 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 ਚੱਲ ਗਈ, ਬਿਲਕੁਲ। ਹੂੰ
ਨੱਬੇ ਦਹਾਕਾ ਸ਼ੁਰੂ ਹੁੰਦਿਆਂ ਇਸ ਬੰਦੇ ਨੇ ਫਿਊਚਰ ਗਰੁੱਪ ਬਣਾ ਕੇ, ਮਤਲਬ ਕਿ ਕਿਆ ਹੀ ਬਾਤਾਂ, ਸਭ ਸੈੱਟ ਕਰ ਦਿੱਤਾ ਮਾਮਲਾ।
ਸੈਂਕੜੇ ਕਰੋੜਾਂ ਦਾ ਕੰਮ ਹੈ ਨਾ।
ਪਰ ਕਹਾਣੀ ਵਿਗੜੀ ਸਾਹਿਬ, ਸੈਂਕੜੇ ਕਰੋੜ ਸਭ ਪੰਜ ਹਜ਼ਾਰ ਕਰੋੜ ਦਾ ਟੈਕਸ ਪੇਅਰ ਹੈ,
ਉਹ ਬੱਲੇ ਬੱਲੇ ਬੱਲੇ।
ਪੰਜ ਹਜ਼ਾਰ ਕਰੋੜ ਦਾ ਟੈਕਸ ਪੇਅਰ।
ਹੂੰ ਟੈਕਸ ਪੇਅਰ ਹੈ।
ਤੁਸੀਂ ਕਮਾਈ ਤੇ ਫਿਰ ਤੁਸੀਂ ਦੇਖ ਲਓ ਕਿੰਨੀ ਹੋਏਗੀ।
ਹੂੰ ਬਿਲਕੁਲ।
ਪੰਜ ਹਜ਼ਾਰ ਕਰੋੜ ਦਾ ਜਿਹੜਾ ਟੈਕਸ ਪੇਅਰ ਹੈ ਤੇ ਇਹਦਾ ਮਤਲਬ ਕਿ ਉਹਦੀ ਹਜ਼ਾਰਾਂ ਕਰੋੜ ਦੇ ਵਿੱਚ ਟਰਨਓਵਰ ਹੋਏਗੀ।
ਹੂੰ ਹੂੰ
ਦੋ ਹਜ਼ਾਰ ਦੋ ਚ ਜੈ ਲਲਿਤਾ ਨੇ ਇਹਨੂੰ ਹੱਥ ਪਾ ਲਿਆ, ਕਿਉਂਕਿ ਕਰੁਣਾ ਨਿਧੀ ਦੇ ਨੇੜੇ ਸੀ। ਕਰੁਣਾ ਨਿਧੀ ਇਦਾਂ ਲਾ ਲਓ ਜਿਵੇਂ ਅੱਜ ਭਗਵੰਤ ਮਾਨ ਤੇ ਮਜੀਠੀਆ ਹੋਣ, ਆਪਸ ਦੇ ਵਿੱਚ ਕਰੁਣਾ ਨਿਧੀ ਤੇ ਜੈ ਲਲਿਤਾ ਦੀ ਬੜੀ ਖਟਪਟ ਸੀ।
ਹੂੰ ਜੀ।
ਉਹਨੇ ਇਹਨੂੰ ਝਾੜਿਆ ਚੰਬਿਆ, ਇਹਦਾ ਕੰਮਕਾਰ ਬੰਦ ਕਰਾਇਆ, ਇਹਨੂੰ ਹੋਰ ਵੀ ਰਾਸ। ਕਈ ਵਾਰ ਆਪਾਂ ਕਹਿੰਦੇ ਆ ਨਾ ਕਿ ਕੁੱਬੇ ਦੇ ਲੱਤ ਵੱਜੀ ਰਾਸ ਆ ਗਈ।
ਰਾਸ ਆ ਜੀ।
ਜਦੋਂ ਜੈ ਲਲਿਤਾ ਨੇ ਇਹਦੇ ਗੁਲਾਮੀ ਨੂੰ ਹੱਥ ਪਾਇਆ ਤੇ ਉਹ ਤੋਂ ਬਾਅਦ ਬਈ ਇਹ ਬਾਹਰ ਨਿਕਲ ਆਇਆ ਤਮਿਲਨਾਡੂ ਚੋਂ, ਕੇਰਲ, ਕਰਨਾਟਕ ਇੱਧਰ ਨੂੰ ਭੱਜ ਵਗਾ।
ਹੂੰ ਹੂੰ
ਇਹਨੇ ਖਿੱਚਤਾ ਕੰਮ।
ਪੰਜ ਛੇ ਸਾਲ ਫੇਰ ਮਾਰੋ ਮਾਰ ਸਭ। ਕਹਾਣੀ ਸੁਣਨ ਵਾਲੀ ਹੈ ਮਨਜੀਤ ਜੀ।
ਹੂੰ ਹੂੰ ਜੀ।
ਦੋ ਹਜ਼ਾਰ ਅੱਠ ਚ ਆ ਕੇ ਫੇਰ ਇਹਦੀ ਕਿਸਮਤ ਜਿਹੜੀ ਹੈ ਨਾ ਪਲਟੀ ਮਾਰਦੀ ਆ।
ਹੂੰ।
ਪਲਟੀ ਇਉਂ ਵੱਜਦੀ ਆ ਕਿ ਇੱਕ ਤਾਂ A I D M K ਸਰਕਾਰ ਜਦੋਂ ਆਉਂਦੀ ਆ ਸਾਊਥ ਦੇ ਵਿੱਚ, ਤਮਿਲਨਾਡੂ ਦੇ ਵਿੱਚ, ਠੀਕ ਹੈ, ਉਹ ਕੁਛ ਮਤਲਬ ਕਿ ਇਹਦੇ ਤਾਲੁਕਾਤ ਠੀਕ ਨਹੀਂ ਸਨ।
ਹੂੰ।
ਇੱਕ ਸਿੱਕਮ ਦੇ ਵਿੱਚ ਇਹਦੇ ਤੇ ਦੋਸ਼ ਲੱਗਦਾ ਕਿ ਨੌ ਸੌ ਕਰੋੜ ਦੀ ਹੇਰਾਫੇਰੀ ਕੀਤੀ ਇਹਨੇ।
ਜੀ। ਹੂੰ।
ਨਾਰਥ ਈਸਟ ਚੋਂ ਵੀ ਦੋਸ਼ ਲੱਗ, ਇਧਰੋਂ ਵੀ ਦੋਸ਼ ਲੱਗ ਕਿ ਭਾਈ ਇਹ ਤੇ ਸਭ ਕੁਝ।
ਜੀ।
ਇੱਥੋਂ ਤੱਕ ਕਿ ਕੇਰਲ ਦਾ ਇੱਕ ਮੁੱਖ ਮੰਤਰੀ ਹੁੰਦਾ ਸੀਗਾ, ਉਹਦਾ ਨਾਮ ਮੈਨੂੰ ਭੁੱਲ ਗਿਆ, ਸ਼ਾਇਦ ਸਿਬਾ ਬਾਮਨੀ ਕੁਛ ਐਸਾ ਨਾਮ ਸੀਗਾ, ਤੋ ਸਿਬਾ ਬਾਮਨੀ ਕੁਛ ਐਸਾ ਨਾਮ ਸੀ।
ਹੂੰ। ਜੀ ਜੀ।
ਦੋ ਕਰੋੜ ਰੁਪਈਆ ਕਹਿੰਦੇ ਕਿ ਮੁੱਖ ਮੰਤਰੀ ਨੂੰ ਦਿੱਤਾ ਨੇ ਦਾਨ ਦੇ ਨਾਮ ਤੇ।
ਹੂੰ ਹੂੰ। ਜੀ।
ਸਾਹਿਬ ਇਹ ਉਹੀ ਸ਼ਖਸ ਆ ਜਦੋਂ ਆ ਪਿੱਛੇ ਜੇ ਰਾਜ਼ ਖੁੱਲਿਆ ਨਾ, ਆ ਜਿਹੜੇ ਇਲੈਕਟੋਰਲ ਬੌਂਡ, ਚੁਣਾਵੀ ਬੌਂਡ, ਸਭ ਤੋਂ ਵੱਡਾ ਦਾਨੀ ਇਹ ਸੱਜਣ ਆ।
ਹੂੰ। ਜੀ ਜੀ।
ਉਹ ਪੋਸਟਰਾਂ ਦੇ ਥੱਲੇ ਨਹੀਂ ਲਿਖਿਆ ਹੁੰਦਾ ਦਾਨੀ ਸੱਜਣ, ਟੂਰਨਾਮੈਂਟ ਕਰਾਉਣਾ ਹੁੰਦਾ ਸਾਡੇ ਵਰਗਿਆਂ ਨੇ ਤੇ ਫੋਟੋ ਵੀ ਤਕੜੀ ਲਾਉਣੀ ਹੁੰਦੀ ਹੈ ਵੀ ਭਾਈ ਪੈਸਾ ਤੇ ਲਾ ਜਾਏਗਾ।
ਕਿਆ ਬਾਤ। ਹੂੰ ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ। ਹੂੰ। ਜੀ ਜੀ।
ਦਾਨੀ ਸੱਜਣ ਸਭ ਤੋਂ ਵੱਡਾ ਹੈ ਤੇਰਾਂ ਸੌ ਕਰੋੜ ਦਾ, ਤੇਰਾਂ ਸੌ ਕਰੋੜ ਦਾ ਹਿਸਾਬ ਲਾ ਲਓ।
ਦਾਨੀ ਸੱਜਣ। ਹੂੰ, ਫਿਰ ਮੈਂ ਤੇਰਾਂ ਸੌ ਕਰੋੜ ਉਹੀ ਪੜ੍ਹ ਲਿਆ ਕਿਤੇ, ਦਾਨੀ ਸੱਜਣ ਵਾਲਾ ਹੀ ਪੜ੍ਹ ਲਿਆ ਇਕੱਲਾ।
ਅੱਜ ਉਹੀ ਪੜ੍ਹ ਲਿਆ ਹੋਣਾ ਤੁਸੀਂ।
ਜੀ।
ਤੇ ਗੱਲ ਆ ਕਿ ਉੱਥੋਂ ਫਿਰ ਵਲਾਮਾ ਪੈ ਗਿਆ ਦੇ, ਪਰ ਇਹ ਨਿਕਲ ਗਿਆ।
ਹੂੰ।
ਇਹਨੂੰ ਅੱਠ ਨੌ ਮਹੀਨੇ ਜੇਲ੍ਹ 'ਚ ਵੀ ਸੁੱਟਿਆ ਗਿਆ ਸੀਗਾ।
ਹੂੰ।
ਸੱਤ ਮੁਕੱਦਮੇ ਲਾਏ ਗਏ ਇਹਦੇ ਤੇ ਬਈ ਇਹ ਲਾਟਰੀਆਂ 'ਚ ਫਰਜ਼ੀਵਾੜਾ ਕਰਦਾ ਹੈ ਜਾਂ ਮਤਲਬ ਕਿ ਚੂਨਾ ਲਾਉਂਦਾ ਹੈ।
ਜੀ। ਹੂੰ। ਜੀ ਜੀ।
ਇੱਥੋਂ ਤੱਕ ਕਿਹਾ ਗਿਆ ਇੱਕ ਸਟੇਟ ਦੇ ਵਿੱਚ ਕਿ ਇਹਦੇ ਅਧਿਕਾਰੀ ਜਿਹੜੇ ਉਹ ਪੇਰੋਲ ਤੇ ਕੰਮ ਕਰਦੇ ਆ, ਮਤਲਬ ਸਰਕਾਰੀ ਅਧਿਕਾਰੀ ਉਹ ਇਹਦੇ ਤੋਂ ਤਨਖਾਹ ਲੈਂਦੇ ਆ।
ਹੂੰ। ਜੀ। ਇੰਨਾ ਵੱਡਾ ਕਾਰੋਬਾਰ ਹੈ ਤਾਂ ਫਿਰ ਕਿਸੇ ਨਾ ਕਿਸੇ ਤਰ੍ਹਾਂ ਤਾਂ ਮੈਨੇਜ ਕੀਤਾ ਹੋਣਾ।
ਤੁਸੀਂ ਦੇਖੋ ਕਿ ਇੱਕ ਮਜ਼ਦੂਰ ਇੱਕ ਚਾਹ ਦੀ ਚਾਹ ਦੀ ਦੁਕਾਨ ਵਾਲੇ ਤਰੱਕੀ ਬਹੁਤ ਕਰ ਰਹੇ ਨੇ, ਚਾਹ ਵਾਲੇ ਜੇ ਖਾਸ ਤੌਰ ਤੇ ਦੇਖੀਏ ਤਾਂ ਤੁਸੀਂ ਦੇਖੋ ਕਿ ਉਹ ਬੰਦਾ lottery king ਬਣ ਗਿਆ ਸਾਹਿਬ।
ਜੀ ਜੀ ਜੀ। ਕੋਈ ਪ੍ਰਧਾਨ ਮੰਤਰੀ, ਕੋਈ ਮੁੱਖ ਮੰਤਰੀ। ਜੀ।
ਦੋ ਹਜ਼ਾਰ ਚੌਦਾਂ 'ਚ ਇਹਦੀ ਘਰਵਾਲੀ ਨਰਿੰਦਰ ਮੋਦੀ ਦੇ ਮੰਚ ਤੇ ਸੀ, ਇਹਦਾ ਮੁੰਡਾ ਭਾਰਤੀ ਜਨਤਾ ਪਾਰਟੀ 'ਚ ਹੈ, ਇਹ ਆਪ ਰਾਜਨੀਤੀ ਤੋਂ ਦੂਰ ਆ ਪਰ ਰਿਸ਼ਤੇਦਾਰ ਸਾਰੇ ਹੀ ਇਹਦੇ ਰਾਜਨੀਤੀ 'ਚ ਆ।
ਹੂੰ। ਹੂੰ, ਇਹ ਪਿੱਛੋਂ ਖੇਡਦੇ ਹੁੰਦੇ, ਕਈ ਪਿੱਛੋਂ ਖੇਡਦੇ ਆ।
ਹਾਂਜੀ, ਹੁਣ ਜਦੋਂ ਕਹਿ ਲਓ ਕਿ ਇਹਦੀ ਢਿਬਰੀ ਟਾਈਟ ਹੋਣੀ ਸਟਾਰਟ ਹੋਈ ਆ ਤੇ ਸਾਹਿਬ ਕੱਲ ਜਿਹੜੇ ਟਿਕਾਣਿਆਂ ਤੇ ਛਾਪੇ ਪਏ ਉਹਨਾਂ 'ਚ ਇੱਕ ਪੰਜਾਬ ਆ।
ਜੀ।
ਹਿਸਾਬ ਲਾ ਲਓ ਤਮਿਲਨਾਡੂ 'ਚ ਤੁਰਿਆ ਬੰਦਾ ਲੁਧਿਆਣੇ ਆ ਗਿਆ, ਯਾਨੀ ਇੱਕ ਕੋਨੇ 'ਚ ਉੱਠ ਕੇ ਇੰਡੀਆ ਦੇ ਦੂਸਰੇ ਕੋਨੇ 'ਚ।
ਹੂੰ। ਦੂਜੇ ਕੋਨੇ 'ਚ ਆ ਗਿਆ, ਬਿਲਕੁਲ ਜੀ।
ਤੇ ਪੰਜਾਬ 'ਚ ਆਪਾਂ ਕਹਿੰਦੇ ਆ ਸਾਡੀ ਲਾਟਰੀ ਕਿੱਥੇ ਗਈ?
ਹੂੰ।
ਜਿੱਧਰ ਆਂਦੇ ਹੁੰਦੇ ਨਾ, ਜਿੱਧਰ ਗਈਆਂ ਬੇੜੀਆਂ ਤੇ ਉਧਰ ਗਏ ਮਲਾਹ, ਆ ਇੱਧਰ ਗਈ ਜੇ ਤੁਹਾਡੀ ਲਾਟਰੀ।
ਮਲਾ, ਬਿਲਕੁਲ। ਹੂੰ।
ਲਾਟਰੀ ਦਾ ਸੁਣ ਲਓ, ਪੰਜਾਬ 'ਚ ਇਹ ਜਿਹੜੇ ਬੰਦੇ, ਅੱਛਾ ਇਹ ਕੀ ਕਰਦੇ ਆ ਸਾਹਿਬ?
ਜੀ।
ਸਭ ਇਹਨਾਂ ਦੇ ਸੈੱਟ ਕੀਤੇ, ਕੰਪਿਊਟਰ ਇਹਨਾਂ ਦੇ, ਸਭ ਕੁਝ ਇਹਨਾਂ ਦਾ ਜੀ।
ਬਿਲਕੁਲ।
ਗੇਮਾਂ ਇਨ ਕਿਸੇ ਨੂੰ ਜਿਤਾਉਣਾ ਹੈ, ਕਿਸੇ ਨੂੰ ਹਰਾਉਣਾ ਹੈ, ਕਿਸੇ ਨੂੰ ਨੰਗ ਕਰਨਾ ਹੈ, ਮਲੰਗ ਕਰਨਾ ਹੈ, ਕਿਸੇ ਦਾ ਸੰਗ ਕਰਨਾ ਹੈ, ਸਭ ਇਹਨਾਂ ਦੇ ਹੱਥ ਹੈ।
ਹੂੰ ਕਿਸੇ ਨੂੰ ਸ਼ਾਹ ਬਣਾਉਣਾ, ਸਭ ਇਹਨਾਂ ਨੂੰ ਪਤਾ ਜੀ।
ਸਾਡਾ ਜਿਹੜਾ ਮਾਲੀਆ ਸੀ, ਰੈਵਨਿਊ ਸੀਗਾ ਲਾਟਰੀ ਤੋਂ ਦੋ ਹਜ਼ਾਰ ਸੱਤ ਅੱਠ ਚ ਇੱਕ ਸੌ ਪੰਤਾਲੀ ਕਰੋੜ ਸੀ, ਇੱਕ ਸੌ ਪੰਤਾਲੀ ਕਰੋੜ।
ਜੀ। ਪੰਤਾਲੀ ਕਰੋੜ। ਹੂੰ
ਪਿੱਛੇ ਜੇ ਇੱਕ ਕੇਸ ਪਿਆ ਹਾਈ ਕੋਰਟ ਦੇ ਵਿੱਚ ਕਿ ਸਾਹਿਬ ਇਹ ਇੱਕ ਕੰਪਨੀ ਨੂੰ ਪੰਤਾਲੀ ਕਰੋੜ 'ਚ ਠੇਕਾ ਦੇ ਦਿੰਦੇ ਆ, ਪੰਤਾਲੀ।
ਹੂੰ
ਹੁਣ ਉਸ ਵੇਲੇ ਮੀਡੀਆ ਰਿਪੋਰਟ ਹੈ ਕਿ ਇੱਕ ਆ ਸੁਣ ਲਓ ਪੰਜਾਬੀਓ, ਤੁਸੀਂ ਚੰਗੀਆਂ ਗੱਲਾਂ ਸੁਣੋ ਧਿਆਨ ਨਾਲ।
ਹੂੰ ਬਿਲਕੁਲ, ਧਿਆਨ ਨਾਲ ਸੁਣੋ ਜੀ।
ਉਸ ਵੇਲੇ ਦੋ ਹਜ਼ਾਰ ਸੱਤ ਅੱਠ ਚ ਕਮਾਈ ਆ ਲਾਟਰੀ ਤੋਂ ਇੱਕ ਸੌ ਪੰਤਾਲੀ ਕਰੋੜ, ਤੇ ਸਰਕਾਰ ਪਿਛਲੇ ਸਾਲ ਜਾ ਕੇ ਉੱਥੇ ਕਹਿੰਦੀ ਜੀ ਸਾਨੂੰ ਤੇ ਐਤਕੀ ਮਿਲਿਆ ਹੀ ਸਾਰਾ ਦਸ ਲੱਖ ਕਰੋੜ ਆ, ਨਹੀਂ ਨਹੀਂ ਦਸ ਕਰੋੜ ਸਾਨੂੰ ਪਿਛਲੇ ਸਾਲ ਆਇਆ ਦਸ ਕਰੋੜ, ਇਧਰੋਂ ਪ੍ਰਾਈਵੇਟ ਕੰਪਨੀ ਨੇ ਪੰਤਾਲੀ ਕਰੋੜ ਦਿੱਤਾ, ਅਸੀਂ ਇਹਨਾਂ ਨੂੰ ਠੇਕਾ ਦਿੱਤਾ।
ਉਹ ਪੰਤਾਲੀ ਕਰੋੜ ਜੀ, ਪੰਤਾਲੀ ਹੈ ਦਸ ਲੱਖ, ਕਮਾਲ ਹੈ।
ਯਾਨੀ ਇੱਕ ਸੌ ਪੰਤਾਲੀ ਕਰੋੜ ਤੋਂ ਅਸੀਂ ਪੰਤਾਲੀ ਕਰੋੜ ਦਾ ਸਫ਼ਰ ਕੀਤਾ ਦੋ ਹਜ਼ਾਰ ਸੱਤ ਅੱਠ ਤੋਂ ਤੈਅ।
ਹੂੰ ਜਦ ਕਿ ਵਧ ਰਿਹਾ, ਜਦ ਕਿ ਰੁਝਾਨ ਵਧਿਆ, ਘਟਿਆ ਨਹੀਂ
ਰੁਝਾਨ ਵਧੇਗਾ, ਮਾਲੀਆ ਵਧੇਗਾ, ਕਰੰਸੀ ਦੀ ਵੈਲਿਊ ਵਧੀਆ, ਆਹ ਹਾਲ ਹੋਇਆ ਪਿਆ ਸਾਹਿਬ।
ਜੀ।
ਤੇ ਇਹ lottery king ਐਵੇਂ ਥੋੜੀ ਨਾ ਬਣ ਗਿਆ। ਸੋ ਇਹ ਸਾਰੀਆਂ ਸਕੀਮਾਂ ਇਸੇ ਤਰ੍ਹਾਂ ਹੀ ਲੱਗੀਆਂ।
ਬਿਲਕੁਲ
Santiago Martin ਜਿਹੜਾ ਉਹ ਲਪਰੇ ਲਾਈ ਤੁਰਿਆ ਆ, ਲਪਰੇ ਲਾਈ ਤੁਰਿਆ ਆ, ਤੇ ਦਾਨ ਦੂਣ ਵੀ ਇਹ ਬਹੁਤ ਕਰਦਾ।
ਜੀ। ਹੂੰ
ਤੁਹਾਨੂੰ ਪਤਾ ਹੀ ਹੈ ਨਾ ਕਿ ਜਿਹੜੇ ਇਸ ਤਰ੍ਹਾਂ ਮਲਾਈ ਜ਼ਿਆਦਾ ਮੁੱਛਦੇ ਆ ਨਾ, ਉਹ ਦਾਨੀ ਵੀ ਵੱਡੇ ਬਣ ਜਾਂਦੇ ਆ।
ਜੀ ਜੀ ਜੀ।
ਤੇ ਕਈ ਉਹ ਫਿਰ ਉਸੇ ਚੱਕਰ 'ਚ ਕਹਿੰਦਾ ਕਿ ਲੈ ਯਾਰ ਇਹ ਤਾਂ ਹਾਂ ਬਸ ਇਹੋ ਹੀ ਆ।
ਉਹ ਸਿਰ ਪਲੋਸ ਕੇ ਵੀ ਰੱਖਣੇ ਹੁੰਦੇ ਆਸੇ ਪਾਸੇ ਵਾਲਿਆਂ ਦੇ, ਕੋਈ ਹਿੱਲੇ ਨਾ ਫਿਰ ਜੀ।
ਹੁਣ ਤੇ ਅੱਜ ਕੱਲ੍ਹ ਤੁਹਾਨੂੰ ਪਤਾ ਇੰਡੀਆ ਦੇ ਵਿੱਚ ਤੇ ਇਹੋ ਜਿਹਾ ਮਾਹੌਲ ਆ ਕਿ ਚੋਰ ਵੀ ਜਾ ਕੇ ਜਿਹੜਾ ਹੈ ਨਾ ਉਹ ਹਿੱਸਾ ਕੱਢ ਦਿੰਦੇ ਆ, ਠੀਕ ਹੈ ਨਾ।
ਹੂੰ
ਸੋ ਇਹ Santiago Martin ਦੀ ਕਹਾਣੀ ਆ ਕਿ ਇਹ ਬੰਦਾ ਹਿਸਾਬ ਲਾ ਲਓ ਤਾਮਿਲਨਾਡੂ ਤੋਂ ਲੁਧਿਆਣੇ ਤੱਕ ਪਹੁੰਚਿਆ, ਇਹਦੇ ਟਿਕਾਣੇ ਤੇ ਛਾਪੇਮਾਰੀ ਹੋਈ ਆ।
ਹੂੰ
ਇਹਨੂੰ ਇੱਥੇ ਕਿਹਨੇ ਵਾੜਿਆ?
ਜੀ।
ਇਹ ਤੇ ਬਈ ਹੁਣ ਕੋਈ ਮਨਪ੍ਰੀਤ ਬਾਦਲ, ਪਰਮਿੰਦਰ ਸਿੰਘ ਢੀਂਡਸਾ ਤੇ ਜਾਂ ਚੀਮਾ ਸਾਹਿਬ ਹੀ ਦੱਸ ਸਕਦੇ, ਹੋਰ ਕੌਣ ਆ?
ਬਿਲਕੁਲ ਜੀ।
ਠੀਕ ਹੈ ਨਾ ਜੀ, ਇਹ ਇਹੀ ਲੋਕ ਦੱਸ ਸਕਦੇ ਆ। ਕਾਂਗਰਸ ਦੇ ਵਿੱਚ ਖਜ਼ਾਨਾ ਪਤਾ ਨਹੀਂ ਕਿਹਦੇ ਕੋਲ ਸੀ, ਸੱਚ ਮਨਪ੍ਰੀਤ ਬਾਦਲ ਕੋਲ, ਇਹੀ ਦੱਸ ਸਕਦੇ ਆ।
ਹੂੰ ਬਿਲਕੁਲ।
ਅਕਾਲੀਆਂ ਦੇ ਵੀ ਉਹੀ ਰਹੇ ਆ, ਢੀਂਡਸਾ ਸਾਹਿਬ ਅਕਾਲੀਆਂ ਦੇ ਰਹੇ ਆ, ਚੀਮਾ ਸਾਹਿਬ ਮੌਜੂਦਾ ਸਰਕਾਰ ਦੇ, ਇਹੀ ਦੱਸਣ ਕਿ ਮਾਰਟਿਨ ਜਿਹੜਾ ਮਾਰਟਿਨ ਹੈ, ਜਿਹੜਾ ਸਾਰਾ ਕੁਝ ਇਨ ਇਨ ਹੀ ਕਰੀ ਜਾਂਦਾ, ਉਹ ਉਹ ਇੱਥੇ ਕਿਵੇਂ ਇਨ ਹੋ ਗਿਆ?
ਹੂੰ ਉਹ ਮਾਇਆ ਵਾਲਾ ਕੰਮ ਮਾਰਟਿਨ ਕੋਲੇ ਕਿਵੇਂ ਪਹੁੰਚਦਾ ਹੈ ਜੀ। ਹੂੰ ਬਿਲਕੁਲ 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 ਜੀ ਬਿਲਕੁਲ।
ਸਵਾਲ ਤਗੜੇ ਨੇ
ਕਾਫੀ ਸਵਾਲ ਹਰ ਗੱਲ ਦੇ ਵਿੱਚ ਰਹਿ ਜਾਂਦੇ ਨੇ, ਮਗਰ ਛੱਡੇ ਜਾਂਦੇ ਨੇ, ਜਿਨ੍ਹਾਂ ਦੇ ਜਵਾਬ ਮਿੰਟੂ ਜੀ ਕਈ ਵਾਰੀ ਕਹਿੰਦੇ ਕਿ ਕਈ ਸਦੀਆਂ ਤੱਕ ਹੀ ਨਹੀਂ ਮੁੜਦੇ, ਹਨਾ।
ਜੀ।
ਖੈਰ, ਪੰਨੂ ਜੀ, ਅਮਨ ਪੰਨੂ ਜੀ, ਆਪਾਂ ਗੱਲਬਾਤ ਕਰ ਚੁੱਕੇ ਹਾਂ ਜੀ, ਪ੍ਰਵਾਸੀ ਮੁੰਡੇ ਜਿਹੜਾ ਮਸਲਾ ਹੈਗਾ ਉਹ ਆਪਾਂ ਗੱਲਬਾਤ ਸ਼ੁਰੂ ਦੇ ਵਿੱਚ ਹੀ ਕਰ ਚੁੱਕੇ ਹਾਂ। ਬਲਵਿੰਦਰ ਜੀ ਕਹਿ ਰਹੇ ਨੇ ਕਿ ਭਾਈ ਦੂਜੇ ਵਿਸ਼ਵ ਯੁੱਧ ਤੋਂ ਬਾਅਦ ਪੂਰੇ ਏਸ਼ੀਆ ਦੇ ਵਿੱਚ ਸਿੱਖ ਫੌਜੀਆਂ ਦਾ ਦਬਦਬਾ ਸੀ, ਪਰ ਉੱਥੇ ਸਾਨੂੰ ਕਹਿੰਦੇ ਵਸਣ ਨਹੀਂ ਦਿੱਤਾ ਗਿਆ। ਬਹੁਤ ਵੱਡਾ ਇਤਿਹਾਸ ਹੈ। ਬਿਲਕੁਲ ਜੀ। ਦੀਪ ਜੀ, ਕਈ ਵਾਰੀ ਹੋ ਜਾਂਦਾ ਹੈ ਨੋਟੀਫਿਕੇਸ਼ਨ ਵੈਸੇ ਆਉਂਦਾ, ਜੇਕਰ ਤੁਹਾਡੇ ਕੋਲੇ ਨੋਟੀਫਿਕੇਸ਼ਨ ਨਹੀਂ ਆਉਂਦਾ ਤੇ ਸਾਡਾ ਇੱਕ WhatsApp channel ਬਣਿਆ ਹੋਇਆ ਜਿਹਦਾ ਅਸੀਂ ਲਿੰਕ ਵੀ ਇੱਥੇ ਮੈਸੇਜ ਦੇ ਵਿੱਚ ਪੋਸਟ ਕੀਤਾ ਹੋਇਆ, ਤੁਸੀਂ ਉਹ ਗਰੁੱਪ ਜੁਆਇਨ ਕਰ ਸਕਦੇ ਹੋ। ਤਾਂ ਉਹਦੇ ਵਿੱਚ ਜਿਹੜਾ ਹੈ ਨਾ
ਇਹ ਇੱਕ ਸਵਾਲ ਕੋਈ ਸੱਜਣ ਕਰ ਰਿਹਾ ਹੈ ਕਿ ਈਡੀ ਕਿਵੇਂ ਪਿੱਛੇ ਪੈ ਗਈ। ਸਰ, ਇਹਦੇ ਤੇ ਮਾਮਲਾ ਜਿਹੜਾ ਹੈ ਉਹ ਸਿੱਕਮ ਵਾਲਾ ਜਿਹੜਾ ਨੌ ਸੌ ਕਰੋੜ ਵਾਲਾ, ਜਿਹਦੇ ਚ ਚਾਰ ਸੌ ਕਰੋੜ ਦੀ ਪ੍ਰਾਪਰਟੀ ਅਟੈਚ ਹੋਈ ਵੀ ਹੈ, ਉਹ ਹੈ।
money ਲਾਂਡਰਿੰਗ ਵਾਲਾ ਜੀ। ਹੂੰ
ਬਹੁਤ ਪੁਰਾਣਾ ਮਾਮਲਾ ਹੈ ਸਾਹਿਬ, ਬਹੁਤ ਪੁਰਾਣਾ ਮਾਮਲਾ ਹੈ।
ਜੀ ਜੀ ਜੀ
ਤੇ ਬਾਕੀ ਇਹ ਹੁੰਦਾ ਕਿ ਜੇ ਇੰਨਾ ਕੁ ਭਜਾਉਣ ਨਾ ਤੇ ਅਗਲੀ ਵਾਰ ਦਾਨ ਕੌਣ ਦੇਊਗਾ?
ਹਾਂ, ਇਹ ਵੀ ਸਕੀਮ ਹੈ ਜੀ, ਬਿਲਕੁਲ।
ਸੋ ਗੱਲ ਹੈ ਕਿ ਛਿੱਤਰਾਂ ਦੀ ਮਾਰੀ ਨੌ ਮਣ ਝੜਦੀ ਆ।